ਦੋਸਤੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪਾਂ ਇਸ ਵੇਲੇ ਫੇਰ ਅੱਜ ਖਨੌਰੀ ਬਾਰਡਰ ਤੇ ਖੜੇ ਹਾਂ। ਸਾਡੇ ਮੁਕਤਸਰ ਡਿਸਟ੍ਰਿਕਟ ਦਾ ਇੱਕ ਬਲਾਕ, ਬਲਾਕ ਦੋਦਾ ਨੇ ਅੱਜ ਦੁੱਧ ਦੀ ਸੇਵਾ ਨਿਭਾਈ ਹੈ। ਲਗਭਗ ਛੇ ਕੁਇੰਟਲ ਦੁੱਧ ਇਹ ਲੈ ਕੇ ਆਏ ਨੇ। ਜਿਸ ਤਰੀਕੇ ਦੇ ਨਾਲ ਗਰਮੀ ਦਾ ਮੌਸਮ ਆ ਰਿਹਾ ਹੈ, ਦੁੱਧ ਦੀ ਬਹੁਤ ਸ਼ਾਰਟੇਜ ਆਉਣੀ ਹੈ। ਰੂਟੀਨ ਵਾਈਜ਼ ਸਾਰੇ ਜ਼ਿਲ੍ਹਿਆਂ ਦੀਆਂ ਡਿਊਟੀਆਂ ਲੱਗੀਆਂ ਹੋਈਆਂ ਨੇ। ਸਾਰੇ ਜ਼ਿਲ੍ਹਿਆਂ ਨੂੰ ਮੇਰੀ ਹੱਥ ਜੋੜ ਕੇ ਬੇਨਤੀ ਹੈ, ਪਿਆਰੇ ਮਿੱਤਰੋ, ਦੇਖੋ ਆਹ ਇਲਾਕਾ ਬੜੀ ਸੇਵਾ ਕਰ ਰਿਹਾ ਤੁਹਾਡੀ, ਲੰਗਰ ਵਰਤਾ ਰਿਹਾ ਹੈ, ਲੱਸੀਆਂ ਵਰਤਾ ਰਿਹਾ ਹੈ, ਦੁੱਧ ਦੀ ਸੇਵਾ ਕਰ ਰਿਹਾ ਹੈ। ਰੋਜ਼ਾਨਾ ਜਿਹੋ ਜਿਹਾ ਮੌਕਾ ਆਪਣਾ ਆਉਂਦਾ ਹੈ, ਉਹੋ ਜਿਹੇ ਢੰਗ ਨਾਲ ਦਾਲ ਸਬਜ਼ੀਆਂ ਸਭ ਕੁਝ ਬਣ ਕੇ ਆਉਂਦਾ ਹੈ। ਇਹਨਾਂ ਸੰਗਤਾਂ ਦੇ ਉੱਤੇ ਆਪਣਾ ਬਹੁਤ ਵੱਡਾ, ਏਡੇ ਵੱਡੇ ਮੋਰਚੇ ਦਾ ਇੱਕ ਤਰ੍ਹਾਂ ਦਾ ਪਿੰਡ ਵਸਣ ਵਾਲੀ ਗੱਲ ਹੈ ਤੇ ਇਸ ਪਿੰਡ ਨੂੰ ਸਾਡੇ ਇਹ ਪਿੰਡ ਸਾਂਭੀ ਬੈਠੇ ਨੇ। ਇਹਨਾਂ ਤੇ ਹੋਰ ਬੋਝ ਨਾ ਪਵੇ, ਹਾੜੀ ਦਾ ਸੀਜ਼ਨ ਆ ਗਿਆ, ਇਹ ਆਪਾਂ ਆਪਣੀ ਜ਼ਿੰਮੇਵਾਰੀ ਚੱਕੀਏ। ਮੇਰੀ ਅਰਜ਼ ਆ ਸਾਰਿਆਂ ਨੂੰ ਕਿ ਵੀ ਦੋਸਤੋ, ਦੁੱਧ ਦੀ ਬਹੁਤ ਲੋੜ ਹੈ, ਗਰਮੀ ਆ ਗਈ ਹੈ, ਇਹਨਾਂ ਪਿੰਡਾਂ ਦੇ ਵਿੱਚ ਵੀ ਹਾੜੀ ਦਾ ਸੀਜ਼ਨ ਕਰਕੇ ਦੁੱਧ ਦੀ ਕਮੀ ਆਉਣੀ ਹੈ, ਦੁੱਧ ਦੀ ਕਮੀ ਆ ਰਹੀ ਹੈ। ਆਪ ਸਭ ਨੂੰ ਸਾਡੀ ਹੱਥ ਜੋੜ ਕੇ ਬੇਨਤੀ ਆ, ਜਿਨ੍ਹਾਂ ਦੀ ਵੀ ਵਾਰੀ ਜਿਹੜੇ ਜਿਹੜੇ ਜ਼ਿਲ੍ਹਿਆਂ ਦੀ ਅੱਗੇ ਆਉਣੀ ਆ, ਤੁਹਾਨੂੰ ਪਤਾ ਸਾਰਿਆਂ ਨੂੰ, ਅੱਜ ਆਪਾਂ ਵੀਹ ਤਰੀਕ 'ਚ ਖੜੇ ਆ। ਵੀਹ ਤਰੀਕ ਤੋਂ ਬਾਅਦ ਇੱਕੀ ਤਰੀਕ, ਬਾਈ ਤਰੀਕ, ਤੇਈ ਤਰੀਕ, ਜਿਵੇਂ ਜਿਵੇਂ ਤੁਹਾਡੀਆਂ ਡਿਊਟੀਆਂ ਲੱਗੀਆਂ ਉਸੇ ਤਰੀਕੇ ਦੇ ਨਾਲ ਦੁੱਧ ਲੈ ਕੇ ਆਉਣ ਦੀ ਕਿਰਪਾਲਤਾ ਕਰੋ। ਇੱਕ ਤਾਂ ਇੱਕ ਮੇਰੀ ਬੇਨਤੀ ਇਹ ਹੈ ਕਿ ਪਿਆਰਿਓ, ਪਹਿਲੇ ਦਿਨ ਜਿਹੜਾ ਦੁੱਧ ਆਇਆ ਸੀ ਉਹ ਦੁੱਧ ਸਾਨੂੰ ਸਾਡਾ ਜ਼ਿਲ੍ਹਾ ਸੰਗਰੂਰ ਬਾਰਾਂ ਕੁਇੰਟਲ ਦੁੱਧ ਲੈ ਕੇ ਆਇਆ। ਉਸ ਤੋਂ ਬਾਅਦ ਅਗਲੇ ਦਿਨ ਫਿਰ ਦਸ ਗਿਆਰਾਂ ਕੁਇੰਟਲ ਦੁੱਧ ਆਇਆ ਔਰ ਉਸ ਵੇਲੇ ਦੋ ਦੋ ਕੁਇੰਟਲ ਦੁੱਧ ਉਹਨਾਂ ਦਾ ਆਪਾਂ ਰਿਜ਼ਰਵ ਕਰਤਾ ਸੀ। ਉਦੋਂ ਮਗਰੋਂ ਚਾਰ ਦਿਨਾਂ ਤੋਂ ਦੁੱਧ ਦੀ ਕਮੀ ਆ ਰਹੀ ਹੈ। ਸੋ ਜਿੰਨੇ ਵੀ ਤੁਸੀਂ ਮੇਰੇ ਵੀਰ ਦੁੱਧ ਲੈ ਕੇ ਆਉਣ ਵਾਲੇ ਹੋ, ਜਿੰਨੇ ਜ਼ਿਲ੍ਹਿਆਂ ਨੇ ਦੁੱਧ ਲੈ ਕੇ ਆਉਣਾ ਹੈ, ਸਾਰੇ ਕੋਸ਼ਿਸ਼ ਕਰੋ ਕਿ ਜਿਹੜਾ ਅੱਗੇ ਦੁੱਧ ਆਵੇ ਉਹ ਦਸ ਕੁਇੰਟਲ ਜ਼ਰੂਰ ਲੈ ਕੇ ਆਈਏ। ਕਿਉਂ? ਕਿਉਂਕਿ ਇੱਥੇ ਦੁੱਧ ਦੀ ਕਮੀ ਆਉਣੀ ਆ। ਫਿਰ ਜਿਹੜਾ ਆ ਦੋ ਦਿਨਾਂ ਦੀ, ਤਿੰਨ ਦਿਨਾਂ ਦੀ ਕਮੀ ਸੀ ਜਿਹੜੀ, ਉਹ ਤਾਂ ਆਪਾਂ ਜਿਹੜਾ ਉੱਥੇ ਰਿਜ਼ਰਵ ਰੱਖਿਆ ਸੀ ਦੁੱਧ, ਉਹ ਲੈ ਕੇ ਪੂਰੀ ਕਰ ਲਈ। ਹੁਣ ਇਦੂ ਗਾਹਾਂ ਆਪਣੇ ਕੋਲ ਰਿਜ਼ਰਵ ਵਾਲਾ ਵੀ ਨਹੀਂ ਰਹਿਣਾ। ਤੋਂ ਦੁੱਧ ਦੀ ਜਿਹੜੀ ਲੋੜ ਹੈ ਉਹ ਇੱਥੇ ਰੋਜ਼ ਵੱਧਦੀ ਜਾ ਰਹੀ ਹੈ। ਸੰਗਤ ਇੱਥੇ ਰੋਜ਼ ਨਵੀਂ ਆਉਂਦੀ ਹੈ। ਸੋ ਪਿਛਲੇ ਦਿਨਾਂ ਤੋਂ ਇੱਥੇ ਬੀਬੀਆਂ ਵੀ ਆਈਆਂ ਨੇ। ਸੋ ਮੇਰੀ ਹੱਥ ਜੋੜ ਕੇ ਬੇਨਤੀ ਆਪ ਸਭ ਨੂੰ, ਦੁਬਾਰਾ ਫਿਰ ਮੈਂ ਰਿਕੁਐਸਟ ਕਰਦਾ ਕਿ ਇੱਕ ਤਾਂ ਜਿਹੜੇ ਜ਼ਿਲ੍ਹਿਆਂ ਦੀ ਅੱਗੇ ਵਾਰੀ ਹੈ, ਕੋਈ ਵੀ ਜ਼ਿਲ੍ਹਾ ਜਿਹੜਾ ਦੁੱਧ ਲੈ ਕੇ ਆਉਂਦਾ, ਕਿਰਪਾ ਕਰੋ ਹਿੰਮਤ ਕਰਿਆ ਕਰੋ ਕਿ ਉਹ ਦੁੱਧ ਆ ਜਿਹੜਾ ਉਹ ਦਸ ਕੁਇੰਟਲ ਤੋਂ ਘੱਟ ਕੋਈ ਨਾ ਲੈ ਕੇ ਆਈਏ। ਆਪਾਂ ਇੱਕ ਜ਼ਿਲ੍ਹਾ ਦਸ ਕੁਇੰਟਲ ਦੁੱਧ ਨਹੀਂ ਯਾਰ ਇਕੱਠਾ ਕਰ ਸਕਦੇ, ਕਿੱਡੇ ਦੁੱਖ ਦੀ ਗੱਲ ਹੈ। ਇਹ ਲੋਕ ਤੁਹਾਡੀ ਕਿੱਡੀ ਸੇਵਾ ਕਰੀ ਜਾਂਦੇ, ਤੁਹਾਨੂੰ ਲੰਗਰ ਖਵਾਈ ਜਾਂਦੇ ਆ, ਅਸੀਂ ਆਪਦੇ ਖਾਤਰ, ਆਪਦੇ ਬੰਦਿਆਂ ਦੀ ਖਾਤਰ ਦੁੱਧ ਦਾ ਪ੍ਰਬੰਧ ਨਹੀਂ ਕਰ ਸਕਦੇ। ਸੋ ਇਸ ਕਰਕੇ ਹਿੰਮਤ ਕਰੀਏ ਆਪਾਂ ਕਿ ਜਿਹੜਾ ਦੁੱਧ ਲੈ ਕੇ ਆਉਣਾ ਹੈ ਉਹ ਹਰ ਜ਼ਿਲ੍ਹਾ ਜਿਹਦੀ ਵਾਰੀ ਲੱਗੇ ਘੱਟੋ ਘੱਟ ਦਸ ਕੁਇੰਟਲ ਦੁੱਧ ਲੈ ਕੇ ਆਵੇ। ਇੱਕ ਗੱਲ। ਨੰਬਰ ਦੋ, ਅਗਲੀ ਮੈਂ ਅਰਜ਼ ਕਰਨੀ ਚਾਹੁੰਦਾ, ਬੇਨਤੀ ਕਰਨੀ ਚਾਹੁੰਦਾ, ਸਾਰੇ ਜ਼ਿਲ੍ਹਾ ਪ੍ਰਧਾਨ ਇਸ ਗੱਲ ਦੇ ਉੱਤੇ ਪਹਿਰਾ ਦੇਣ ਤੇ ਨੋਟ ਕਰਨ। ਅੱਜ ਇੱਥੇ ਮੈਂ ਪਹਿਲਾਂ ਵੀ ਇੱਕ ਵੀਡੀਓ 'ਚ ਪਾਇਆ, ਬੋਲਿਆ, ਸਾਡੀਆਂ ਬੀਬੀਆਂ ਆਈਆਂ ਹੋਈਆਂ ਨੇ। ਯਾਰ ਇੱਕ ਸੋਚੋ ਗੱਲ, ਜਿਹੜੀਆਂ ਉਹ ਧੀਆਂ ਆਈਆਂ ਇੱਥੇ, ਜਿਹੜੀਆਂ ਉਹ ਸਾਡੀਆਂ ਭੈਣਾਂ ਆਈਆਂ, ਕੀ ਉਹਨਾਂ ਦੀ ਇੱਜ਼ਤ ਨਹੀਂ? ਕੀ ਉਹਨਾਂ ਨੂੰ ਸੰਗ ਸ਼ਰਮ ਨਹੀਂ ਹੈ? ਉਹ ਯਾਰ ਇੱਕ ਪਾਸੇ ਤਾਂ ਤੁਹਾਡੀ ਰੋਟੀ ਖੋਹਣ ਲੱਗੇ ਨੇ ਤੇ ਤੁਸੀਂ ਇਹ ਸੋਚ ਕੇ ਬੈਠੋ ਕਿ ਲੈ ਜੀ ਸ਼ਰਮ ਆਉਂਦੀ ਹੈ ਸਾਨੂੰ ਤਾਂ ਧਰਨੇ ਤੇ ਜਾਂਦਿਆਂ ਨੂੰ, ਤੇ ਫਿਰ ਜਿੱਦੇ ਜ਼ਮੀਨਾਂ ਖੋਹ ਲਈਆਂ ਫਿਰ ਦਿਹਾੜੀ ਕਰਨ ਗਿਆਂ ਨੂੰ ਸ਼ਰਮ ਨਹੀਂ ਆਉਣੀ? ਇਹ ਸੋਚੋ ਯਾਰ, ਇਦੋਂ ਗਾਹਾਂ ਤੁਸੀਂ ਤੁਸੀਂ ਗਰਕ ਕਿੱਥੇ ਗਏ ਹੋ? ਤੁਹਾਨੂੰ ਸਾਡੀਆਂ ਨੋਹਾਂ ਧੀਆਂ ਦੇ ਸਾਹਮਣੇ ਯਾਰ ਪੈਲਸਾਂ ਦੇ ਵਿੱਚ ਜਾ ਕੇ ਤਾਂ ਸਾਨੂੰ ਸੰਗ ਨਹੀਂ ਆਉਂਦੀ, ਸਾਨੂੰ ਸ਼ਰਮ ਨਹੀਂ ਆਉਂਦੀ, ਜਿੱਥੇ ਗੰਦੇ ਗੀਤ ਤੇ ਲੱਚਰਤਾ ਹੁੰਦੀ ਹੈ। ਔਰ ਇੱਥੇ ਜੇ ਆਪਦੀ ਜ਼ਮੀਨ ਬਚਾਉਣ ਦੀ ਲੜਾਈ ਲੜਦੇ ਆ, ਇੱਕ ਇਤਿਹਾਸ ਰਚਿਆ ਜਾ ਰਿਹਾ ਹੋਵੇ, ਉੱਥੋਂ ਅਸੀਂ ਸੋਚੀਏ ਕਿ ਨਹੀਂ ਜੀ ਸਾਨੂੰ ਤਾਂ ਸ਼ਰਮ ਆਉਂਦੀ ਹੈ, ਤਾਂ ਫਿਰ ਜੇ ਤਾਂ ਮਾਈ ਭਾਗੋ ਵੀ ਇਹ ਸੋਚ ਸਕਦੀ ਸੀ ਕਿ ਮੈਨੂੰ ਤਾਂ ਸ਼ਰਮ ਆਉਂਦੀ ਹੈ ਜੀ, ਲੇਕਿਨ ਉਹਦਾ ਨਾਂ ਅੱਜ ਇਤਿਹਾਸ 'ਚ ਹੈ। ਨੋਟ ਕਰੋ ਗੱਲ ਇਹ, ਅੱਜ ਇਤਿਹਾਸ ਇਹ ਗਵਾਹੀ ਦਿੰਦਾ ਕਿ ਮਾਈ ਭਾਗੋ ਨੇ ਮਾਝੇ ਦੀ ਰੱਖੀ। ਸੋਚੋ ਗੱਲ ਇਹ। ਸੋ ਇਸ ਕਰਕੇ ਮੇਰੀ ਹੱਥ ਜੋੜ ਕੇ ਬੇਨਤੀ ਹੈ ਸਾਰੇ ਆਗੂਆਂ ਨੂੰ ਕਿ ਭਾਈ ਆਪਣੇ ਆਪਣੀ ਜਿੰਨੀ ਕੁ ਇੱਥੇ ਕਣਕ ਦੀ ਕਟਾਈ ਕਰਕੇ ਸੰਗਤ ਦੀ ਜਿਹੜੀ ਪ੍ਰੋਬਲਮ ਆਉਂਦੀ ਹੈ, ਥੋੜਾ ਬਹੁਤਾ ਬੰਦਿਆਂ ਨੇ ਕੰਮ ਕਰਨਾ ਹੈ, ਆਪਾਂ ਨੂੰ ਪਤਾ ਹੈ ਸਾਰਿਆਂ ਦੇ ਕੱਲਾ ਕੱਲਾ ਬੰਦਾ ਹੈ, ਇਹ ਮੁਸ਼ਕਲ ਆਉਣੀ ਸੀ। ਲੇਕਿਨ ਇਸ ਮੁਸ਼ਕਲ ਦਾ ਹੱਲ ਹੁਣ ਇਹ ਹੈ ਕਿ ਤਕੜੇ ਹੋ ਕੇ ਭੈਣਾਂ ਨੂੰ ਲੈ ਕੇ ਆਪਾਂ ਮੋਰਚੇ ਨੂੰ ਤਕੜੇ ਤਕੜਾ ਕਰੀਏ। ਤੇ ਬੀਬੀਆਂ ਨੂੰ ਵੀ ਮੇਰੀ ਹੱਥ ਜੋੜ ਕੇ ਬੇਨਤੀ ਹੈ ਕਿ ਭੈਣੋ ਤੁਸੀਂ ਤਕੜੀਆਂ ਹੋਵੋ, ਆਓ ਮੈਦਾਨ ਦੇ ਵਿੱਚ, ਤੁਸੀਂ ਹਿੰਮਤ ਕਰਕੇ ਇਸ ਮੋਰਚੇ ਨੂੰ ਓਨਾ ਚਿਰ ਸਾਂਭੀਏ। ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।